ਆ ਦਿਖਾਇਓ ਜੀ, ਆ ਦਿਖਾਇਓ, ਦਿਖਾਇਓ, ਆ ਦਿਖਾਇਓ, ਦਿਖਾਇਓ ਮਾੜਾ, ਇੱਕ ਮਿੰਟ ਖੜ੍ਹ ਜਾਓ ਉੱਥੇ, ਆ ਦਿਖਾਇਓ ਇੱਧਰ।
ਹਾਂ ਕਰੋ। ਹਾਂ।
ਹੁਣ ਇਹਨਾਂ ਦਾ ਦਫ਼ਤਰ ਹੈਗਾ 9ਵੇਂ ਫਲੋਰ ਤੇ, ਅਸੀਂ ਜਾ ਰਹੇ ਹਾਂ 9ਵੇਂ ਫਲੋਰ ਤੇ।
ਮੈਂ ਥੱਲੇ KFC ਵਾਲੇ ਨੌਵੇਂ ਤੇ ਚਲੋ। ਚੱਲ।
ਹਾਂ, ਆ ਜਾਓ, ਮਿਲਣ ਚਾਹੇ ਨਾ ਕੋਈ ਕਹਿੰਦਾ ਜ਼ਰੂਰ ਤੱਕ
ਉੱਪਰ ਜਾ ਰਹੀ ਬਾਜੀ, ਉੱਪਰ।
ਹਾਂ, ਉੱਪਰ ਹੀ ਜਾਣਾ ਜੀ।
ਆ ਜਾਓ।
ਇੱਧਰ ਕਿਹੜਾ ਹੈ?
ਆ ਜਾਣਗੇ ਆਪਣੇ
ਕਿੱਥੇ ਜੇ ਹੈ? ਕੋਈ ਨਾ, ਆਪਾਂ ਚੱਲਾਂਗੇ।
ਬੰਦ ਚਲੋ ਤਾਂ ਕਿਸੇ ਦੇ ਚੱਲੂਗੇ। ਹਾਂ, ਮੈਂ ਉਹੀ ਆ। ਆ ਵੀ ਸਾਰੇ।
ਚਲੋ ਬੋਲੋ ਫਿਰ, ਨਾਰਾ ਤਾਂ ਲਾਓ।
ਠੱਗ ਏਜੰਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਠੱਗ ਏਜੰਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਠੱਗੀ ਠੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਠੱਗੀ ਠੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਕੰਸਲਟੈਂਟ ਵਾਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਠੱਗੀ ਠੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਜਾਅਲੀ ਵੀਜ਼ੇ ਲਵਾਉਣੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਲੋਕਾਂ ਨਾਲ ਠੱਗੀਆਂ ਮਾਰਨੀਆਂ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਲੋਕਾਂ ਨਾਲ ਠੱਗੀਆਂ ਮਾਰਨੀਆਂ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਬੰਦ ਹੈ ਜੀ।
ਕਿਸੇ ਮੁਰਦਾਬਾਦ!
ਚਲੋ। ਮੁਰਦਾਬਾਦ, ਮੁਰਦਾਬਾਦ!
ਬੰਦ ਹੈ।
ਹਾਂ, ਬਸ ਆਪਾਂ ਤਾਂ ਆਉਣਾ ਹੀ ਸੀ ਇੱਥੇ।
ਲਾ ਲਾ ਅੰਗਰੇਜ਼।
ਆਜੋ।
ਆਲਵੇਜ਼ ਇਮੀਗ੍ਰੇਸ਼ਨ ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ! ਕਰਨਦੀਪ ਰੰਗੜਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਨਦੀਪ ਰੰਗੜਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ਾਈਨ ਇਮੀਗ੍ਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਲਵੇਜ਼ ਇਮੀਗ੍ਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਠੱਗੀ ਠੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਠੱਗੀ ਠੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਭੋਲੇ ਲੋਕਾਂ ਨੂੰ ਲੁੱਟਣਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਉੱਥੇ ਚਲੇ KFC ਕੋਲ। KFC ਕੋਲ ਜਦੋਂ ਉੱਥੇ 5 ਮਿੰਟ। ਉਹ ਦੂਜੇ ਬੰਦੇ ਕਿੱਧਰ ਗਏ ਆਪਣੇ?
ਲਾਈਏ।
ਜਿਹੜਾ ਇੱਥੇ ਕੀ ਨਾਮ ਲਿਖਿਆ?
ਇੱਥੇ ਆਲਵੇਜ ਤੇ ਸ਼ਾਈਨ।
ਆਲਵੇਜ ਤੇ ਥੱਲੇ ਥੱਲੇ ਕੁਝ ਹੋਰ ਹੋਣਾ ਜੀ।
ਹਾਂ।
ਤੂੰ ਉੱਥੇ ਬੋਲ ਨਹੀਂ 5 ਮਿੰਟ ਹਨਾ ਥੱਲੇ।
ਹਾਂ, ਉੱਥੇ ਲਾਵਾਂਗੇ 5 ਮਿੰਟ। ਬੈਠਾਂਗੇ, ਬਹਿ ਜਾਂਗੇ ਸਾਰੇ ਪੂਰੇ।
ਨਾ ਖੜ।
ਨਾ ਨਾ, ਖੜਕੀ ਕਰ ਲਾਂਗੇ ਜੀ।
ਨਾਲੇ ਉਹ ਵੀ ਚੇਤਾਵਨੀ ਦੇ ਕੇ ਚੱਲੇ ਆ ਵੀ ਆਉਣ ਵਾਲੇ ਦਿਨਾਂ 'ਚ ਜੇ ਪੈਸੇ ਹਫ਼ਤੇ ਦੇ ਅੰਦਰ ਅੰਦਰ ਸਾਰੇ ਨਾ ਪਾਏ, ਉੱਥੇ ਵੱਡਾ ਧਰਨਾ।
ਚਲੋ ਆਗੇ ਚੱਲੇ।
ਆ ਜਾਓ, ਆ ਜਾਓ, ਆ ਜਾਓ।
ਤੁਸੀਂ ਚਲੋ ਚਲੋ। ਹਾਂ, ਇਹ ਤਾਂ ਪੂਰੀ ਰੱਖ। ਚਲੋ KFC ਕੋਲ ਜਾਂਦੇ ਆ। ਉਹਨਾਂ ਪੁੱਛਿਆ ਇਹਨਾਂ ਬੰਦੇ ਆ ਗਏ ਸਾਰੇ, ਕਹਿੰਦੇ ਆ ਗਏ, ਆ ਗਏ। ਪਰ ਤਾਂ ਹਾਂ ਜਾਊ ਇਹ ਤਾਂ ਲੱਗੀ ਵਾਰੀ, ਹੁਣ ਚਲੋ। ਇਹਦਾ ਤਾਂ
ਉਹ ਸਾਰੇ ਬੰਦਾ ਇੱਕ ਥੱਲੇ ਗਿਆ ਨਾ।
ਚੱਕੂ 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 ਦੇ ਪਰਦੇ ਹੀ ਬਾਹਰ ਥੱਲੇ ਜਾਣਾ ਉਹਦਾ ਤਾਂ ਕਹਾਂ ਜਾਂਦੇ ਆ ਜੀ।
ਇਹਦੇ ਬਾਅਦ ਆਪਾਂ ਪੌੜੀਆਂ ਦੇ ਹੋ ਜਾਂਗੇ, ਪੌੜੀਆਂ ਦੇ ਹੋ ਜਾਂਗੇ।
ਨਹੀਂ, ਥੱਲੇ।
ਹਾਂ, ਥੱਲੇ ਬਾਅਦ ਚ ਪੌੜੀਆਂ ਤੇ ਹੋ ਜਾਂਗੇ।
ਹਾਂ ਸਰ, ਇੱਥੇ ਲਾਉਂਦੀ ਚੱਲਾਂਗੇ ਬਸ ਜਿੱਥੋਂ ਨਿਕਲ ਗਏ।
ਪਾਰਕਿੰਗ ਤੱਕ ਲਾਉਂਦੀ ਚੱਲੋ।
ਚਲੋ ਤਿੰਨ ਦੱਬ ਦਿਓ ਜੀ, ਤਿੰਨ ਦੱਬਿਓ।
ਹਾਂ, ਤੈਨੂੰ ਪਤਾ ਨਾ ਕਿਤੇ ਟਕਰਾਉਣਾ ਨਾ ਪਵੇ, ਫਿਰ ਗਰਾਊਂਡ ਤੇ ਵੱਜ ਗਏ।
ਨਾ ਨਾ, ਤਿੰਨ ਦੱਬਿਓ ਹੁਣ।
KFC ਕੋਲ ਆ ਗਏ।
ਹਾਂ ਜੀ।
ਉਹਦਾ ਨਾਂ ਲਿਆ ਕਰੋ ਜੀ, ਕੀ ਇਹਦਾ ਨਾਂ?
ਲਵਾਂਗੇ, ਆ ਜਾਓ, ਆ ਜਾਓ।
ਠੱਗ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗ ਏਜੰਟ ਮੁਰਦਾਬਾਦ,
ਜੇ ਕਿਸੇ ਦਾ ਫੋਨ ਆਵੇ ਤਾਂ ਕੱਟ ਦੀ, ਫੋਨ ਆਇਆ ਕੱਟ ਦੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਲੀ ਵੀਜ਼ੇ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਉਹਨਾਂ ਨਾਮ ਦਾ
ਇਹਨਾਂ ਦੇ ਹੈਗਾ, ਇਹਨਾਂ ਕੋਲੇ, ਮੈਡਮ ਕੋਲੇ ਹੈਗਾ। ਉਹ ਜਾਣਾ ਤਾਂ ਹੈ ਬਾਹਰ, ਜਾਣਾ ਬਾਹਰ। ਖੜ ਜਾ, ਖੜ ਜਾ, ਸਾਰਿਆਂ ਤੋਂ ਲੇਟ ਪਏ ਨੇ ਯਾਰ।
ਠੱਗ ਏਜੰਟ ਮੁਰਦਾਬਾਦ, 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 ਮੁਰਦਾਬਾਦ। ਸ਼ਾਈਨ ਇਮੀਗ੍ਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਲਵੇਜ਼ ਇਮੀਗ੍ਰੇਸ਼ਨ ਮੁਰਦਾਬਾਦ,
ਅਸੀਂ ਅੱਜ 67 ਦੇ ਵਿੱਚ ਆਏ ਆ, CP 67 ਦੇ ਵਿੱਚ। ਇੱਥੇ ਇਹਦੇ ਮਾਲ ਦੇ ਅੰਦਰ ਦੋ ਇਮੀਗ੍ਰੇਸ਼ਨ ਦਫ਼ਤਰ ਨੇ, ਇੱਕ ਹੈਗਾ ਗਾ ਸ਼ਾਈਨ ਵੀਜ਼ਾ, ਇੱਕ ਆਲਵੇਜ ਵੀਜ਼ਾ। 10 ਲੱਖ ਰੁਪਇਆ ਲੈ ਲਿਆ ਤੇ ਜਾਲੀ ਵੀਜ਼ਾ ਸਾਨੂੰ ਲੈ ਕੇ ਦੇਤਾ। ਜਦੋਂ ਉਹ ਚੈੱਕ ਕਰਾਇਆ ਤਾਂ ਉਹ ਕਿਸੇ ਹੋਰ, ਕਿਸੇ ਗੋਰੇ ਦੇ ਨਾਂ ਤੇ ਉਹ ਬੋਲਦਾ ਸੀ। ਮਤਲਬ ਕਿ ਸਰਾਸਰ ਠੱਗੀ ਠੋਰੀ ਹੈ। ਜਦੋਂ ਗੱਲ ਕਰਨ ਆਏ, ਪਹਿਲਾਂ ਤਾਂ ਸਾਰਾ ਦਿਨ ਸਾਡਾ ਵੇਸਟ ਕਰਤਾ। ਹੁਣ ਉਸ ਤੋਂ ਬਾਅਦ ਕੀ ਹੋਇਆ ਕਿ ਕਹਿੰਦੇ ਘੰਟਾ ਵੇਟ ਕਰ ਲਓ, ਤੁਹਾਨੂੰ ਪੇਮੈਂਟ ਦੇ ਦਿੰਦੇ ਆ। ਪਰ ਪੇਮੈਂਟ ਦਾ ਨਾਂ ਤੇ ਇਸ ਤੋਂ ਬਾਅਦ ਰਿਸ਼ਤੇਦਾਰੀਆਂ ਸਕੀਰੀਆਂ ਕੱਢਣ ਲੱਗੇ। ਪਰ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਆਪਦੇ ਪੈਸੇ, ਆਪਦੇ ਹੱਕ ਸੱਚ ਦੇ ਪੈਸੇ ਅਸੀਂ ਲੈ ਕੇ ਜਾਵਾਂਗੇ। ਇਹ ਦੋ ਇੱਥੇ ਕੰਪਨੀਆਂ ਨੇ ਆ, ਸ਼ਾਈਨ ਵੀਜ਼ਾ ਤੇ ਆਲਵੇਜ਼ ਵੀਜ਼ਾ। ਇੱਕ ਹੈਗਾ ਤੀਜੇ ਫਲੋਰ ਤੇ, ਇੱਕ ਹੈਗਾ ਨੌਵੇਂ ਫਲੋਰ ਤੇ, ਇੱਕ ਸੱਤਵੇਂ ਫਲੋਰ ਤੇ ਵੀ ਆ।
ਸੱਤਵੇਂ ਫਲੋਰ ਤੇ, ਇੱਕ ਸੱਤਵੇਂ ਤੇ ਇੱਕ ਨੌਵੇਂ ਤੇ।
ਸੋ ਇਹ ਠੱਗਾ ਠੋਰੀ ਦਾ ਜਿਹੜਾ ਇਹ ਜਾਲ ਬੁਣਿਆ ਹੋਇਆਗਾ ਵੀ ਤੀਜੇ ਫਲੋਰ ਤੋਂ ਲੈ ਕੇ ਸੱਤਵਾਂ ਫਿਰ ਨੌਵਾਂ, ਤਾਂ ਮਤਲਬ ਵੱਖੋ ਵੱਖਰੀਆਂ ਨਾਮ ਦੀਆਂ ਕੰਪਨੀਆਂ ਨੇ, ਬੰਦੇ ਇੱਕੋ ਹੀ ਨੇ। ਸੋ ਇਹਨਾਂ ਠੱਗ ਏਜੰਟਾਂ ਤੋਂ ਬਚੋ। ਉਹ ਕਾਗਜ਼
ਠੱਗੀ ਠੋਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਏਜੰਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਏਜੰਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਠੱਗੀਆਂ ਮਾਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੱਗੀਆਂ ਮਾਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਲੀ ਵੀਜ਼ੇ ਵਾਲੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ਾਈਨ ਵੀਜ਼ਾ ਕੰਸਲਟੈਂਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਠੱਗ ਏਜੰਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਜਾਲੀ ਵੀਜ਼ੇ ਲਾਉਣ ਵਾਲੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਨੂੰ ਠੱਗਣ ਵਾਲੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਦਾ ਲਹੂ ਪੀਣੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਦਾ ਲਹੂ ਪੀਣ ਵਾਲੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ਾਈਨ ਵੀਜ਼ਾ ਵਾਲੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਜਾਲੀ ਵੀਜ਼ੇ ਵਾਲੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਆਉਣਾ ਆਉਣਾ ਬਸ ਮੈਂ ਕਰਦੀ ਤੁਹਾਨੂੰ ਪਤਾ ਹੋਇਆ ਹੈ ਲੱਗ ਜੂ ਟਾਈਮ।
ਕੰਪਨੀਆਂ ਨਹੀਂ ਆ ਦੋ, ਇੱਕ ਸ਼ਾਈਨ ਵੀਜ਼ਾ ਤੀਜੇ ਫਲੋਰ ਤੇ ਆ, ਇੱਕ 10ਵੇਂ ਫਲੋਰ ਤੇ ਆਲਵੇਜ਼ ਵੀਜ਼ਾ ਕਰਕੇ ਆ। ਇਹਨਾਂ ਤੋਂ 10 ਲੱਖ ਰੁਪਏ ਇਹਨਾਂ ਨੇ ਠੱਗੀ ਮਾਰੀ ਆ। ਜਾਲੀ ਵੀਜ਼ਾ ਮਤਲਬ ਕਿਸੇ ਬੰਦੇ ਨੂੰ ਬਣਾ ਕੇ ਦੇਤਾ, ਜਦੋਂ ਉਹਨਾਂ ਨੇ ਵੈਰੀਫਾਈ ਕਰਾਇਆ ਤਾਂ ਉਹ ਕਿਸੇ ਹੋਰ ਦੇ ਨਾਂ ਤੇ ਸੀ। ਮਤਲਬ ਜੇ ਉਹ ਚੱਲ ਜਾਂਦਾ ਤਾਂ ਮਤਲਬ ਏਅਰਪੋਰਟ ਤੇ ਵੀ ਉਹਨੇ ਫਸਣਾ ਹੀ ਸੀਗਾ, ਉਹਨੂੰ ਜੇਲ੍ਹ ਹੋ ਜਾਣੀ ਸੀ ਫਰਾਡ ਦਾ। ਜਾਇਆ ਇਹ ਸਵੇਰ ਦੇ ਬੈਠੇ ਆ, ਪਰ ਉਹਨਾਂ ਨੇ ਲਾਰੇ ਲਾਈ ਜਾਂਦੇ ਨੇ ਸਵੇਰ।
ਸਵੇਰ ਦੇ ਬੈਠੇ ਆ, ਲਾਰੇ ਲਾਈ। ਅਸੀਂ ਕਿਹਾ ਸਾਨੂੰ ਅੱਧੇ ਪੈਸੇ ਦੇ ਦਿਓ, ਅੱਧਿਆਂ ਦੇ ਟਾਈਮ ਦੇ ਦਾਂਗੇ।
ਨਹੀਂ, ਫਿਰ ਮਾਲ ਦੇ ਵਿੱਚ ਹੀ ਤਾਂ ਬੈਠੇ ਨੇ ਨਾ ਜੀ।
ਨਹੀਂ, ਤੁਸੀਂ ਉਹਨਾਂ ਨੂੰ ਕੱਢੋ ਨਾ, ਉਹਨਾਂ ਨੂੰ ਕੱਢੋ, ਉਹ ਠੱਗ ਨੇ, ਉਹਨਾਂ ਨੂੰ ਕੱਢੋ ਦੋਹਾਂ ਥਾਵਾਂ ਤੇ, ਉਹਨਾਂ ਦਾ ਜ਼ਬਤ ਕਰੋ ਫਰਨੀਚਰ।
ਉਹਨਾਂ ਨੂੰ ਕੱਢੋ ਜੀ ਉੱਥੋਂ।
ਨਹੀਂ, ਆਪਾਂ ਤਾਂ ਲੋਕਾਂ ਨੂੰ ਦੱਸਣਾ ਹੈ, ਲੋਕਾਂ ਨੂੰ ਦੱਸਣਾ ਵੀ ਇਹ
ਉਹਨਾਂ ਨੂੰ ਬੰਦ ਬੰਦ ਬੰਦ। ਠੱਗ ਏਜੰਟ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਤੁਸੀਂ ਲਾਓਗੇ ਉਦੋਂ ਨੂੰ ਅਸੀਂ ਖਤਮ ਕਰ ਦਾਂਗੇ।
ਅਸੀਂ ਉੱਥੇ ਖਤਮ ਹੀ ਕਰ ਦਿੰਦੇ ਹਾਂ।
ਅਸੀਂ ਆਪਦੀ ਗੱਲ ਕਰਕੇ
ਅਸੀਂ ਆਪਦੀ ਗੱਲ ਤਾਂ ਰੱਖ ਲਈਏ ਇੱਥੋਂ ਤੇ।
ਜਿੰਨਾ ਟਾਈਮ ਤੁਸੀਂ ਲਾਓਗੇ ਨਾ, ਉਹਨੇ ਟਾਈਮ ਵੱਧ ਲੱਗੂਗਾ।
ਮੈਂ ਸਮਝ ਗਿਆ, ਮੈਂ ਸਮਝ ਗਿਆ ਤੁਹਾਡੀ ਗੱਲ।
ਜਿੰਨਾ ਤੁਸੀਂ ਬਹਿਸ ਕਰੋਗੇ, ਉਹਨੇ ਟਾਈਮ ਵੱਧ ਲੱਗੂਗਾ। ਅਸੀਂ 2 ਮਿੰਟਾਂ ਦੇ ਨਿਬੇੜ ਦੇਣਾ ਆਪਦੀ ਗੱਲ।
ਨਹੀਂ, ਅੱਗੇ ਆ ਕੇ ਆਪਾਂ ਕੀ ਕੰਮ ਹੈ ਜੀ?
ਅਸੀਂ ਜਾਣਾ ਆਪਦੇ ਘਰੇ,
ਅਸੀਂ ਤਾਂ ਹੁਣ ਜਾ ਹੀ ਰਹੇ ਹਾਂ, ਅਸੀਂ ਤਾਂ ਨੀਚੇ ਹੀ ਜਾ ਰਹੇ ਹਾਂ।
ਚੱਲੇ ਆ।
ਨਹੀਂ, ਇਹ ਤਾਂ ਮਾਲ ਦੇਖਦੇ ਆ, ਇਹ ਤਾਂ ਮਾਲ ਦੇਖਦੇ ਆ ਜੀ, ਇਹ ਤਾਂ ਇਹਨੂੰ ਦੇਖਦੇ ਨੇ, ਉਹਨਾਂ ਦਾ ਜਾਂ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਹਾਂ, ਇਹ ਤਾਂ ਇਹ ਕਹਿੰਦੇ ਨੇ ਵੀ ਤੁਸੀਂ ਇੱਥੇ ਨਾ ਉਹ ਕਰੋ, ਪਰ ਭਾਈ ਸਾਹਿਬ, ਫਿਰ ਅਸੀਂ ਹੋਰ ਸਾਡੇ ਕੋਲੇ ਹੱਲ ਨਹੀਂ ਨਾ। ਫਿਰ ਜੇ ਦੇਖੋ, ਅਸੀਂ ਤੁਹਾਨੂੰ ਇਹ ਦੱਸ ਦਿੰਦੇ ਆ ਵੀ ਜੇ, ਇੱਕ ਮਿੰਟ ਬਾਈ ਬਾਬਾ ਜੀ, ਜੇ ਤਾਂ ਉਹ ਸਾਨੂੰ ਅੱਜ ਕੁਝ ਦੇ ਦਿੰਦੇ, ਸਾਡੀ ਗੱਲ ਮੰਨ ਲੈਂਦੇ, ਫਿਰ ਤਾਂ ਠੀਕ ਸੀ। ਨਹੀਂ ਦਿੰਦੇ, ਸਾਨੂੰ ਉਹਨਾਂ ਨੇ ਦਿੱਤਾ ਕਿ 5 ਦਿਨਾਂ ਦਾ ਟਾਈਮ ਵੀ ਅਸੀਂ ਦੇਵਾਂਗੇ, ਪਰ ਸਾਨੂੰ ਪਤਾ ਵੀ ਨਹੀਂ ਦਿੰਦੇ। ਅਸੀਂ ਤਾਂ ਮਾਲ ਦੇ ਅੱਗੇ ਆ ਕੇ, ਸੁਣੋ, 26, ਨਹੀਂ ਨਹੀਂ, ਗੱਲ ਤਾਂ ਸੁਣੋ, 26 ਤਰੀਕ ਨੂੰ, ਮਤਲਬ ਪਰਸੋਂ ਨੂੰ ਅਸੀਂ ਇੱਥੇ ਧਰਨਾ, ਸਾਡਾ ਬਹੁਤ ਵੱਡਾ ਕਾਨਫਰੰਸ ਹੈਗੀ, ਅਸੀਂ ਉੱਥੇ ਵੀ ਆਉਣਾ ਹੈ। ਇੱਥੇ ਜੇ ਮਤਲਬ ਇਹਨਾਂ ਨੇ ਸਾਡੀ ਕੋਈ ਗੱਲ ਨਾ ਕੀਤੀ, ਅਸੀਂ ਮਾਲ ਦੇ ਬਾਹਰ ਆ ਕੇ ਪਿੱਟਾਂਗੇ। ਨਹੀਂ, ਉਹ ਮਾਲ ਦੇ ਵਿੱਚ ਹੀ ਆ ਨਾ ਜੀ। ਨਹੀਂ, ਅਸੀਂ ਨਹੀਂ ਐਂਟਰੀ ਬੰਦ ਕਰਨੀ। ਅਸੀਂ ਜੇ ਸਾਡਾ ਹੁਣ ਪੈਸੇ ਆ ਬੈਠੇ ਤਾਂ ਮਾਲ ਦੀ ਪ੍ਰਾਪਰਟੀ 'ਚ ਹੀ ਆ ਨਾ ਜੀ।
ਜੇ ਮਾਲ ਵਿੱਚ ਲੋਕ ਠੱਗੀਆਂ ਮਾਰਦੇ, ਅਸੀਂ ਕੀ ਕਰੀਏ?
ਜੇ ਉਹ ਮਾਲ ਦੀ ਪ੍ਰਾਪਰਟੀ 'ਚ ਹੀ ਬੈਠੇ ਆ, ਮੇਰੀ ਗੱਲ ਤਾਂ ਸੁਣੋ, ਉਹ ਮਾਲ ਦੀ ਪ੍ਰਾਪਰਟੀ 'ਚ ਹੀ ਬੈਠੇ ਨੇ।
ਜੇ ਮਾਲ 'ਚ ਠੱਗੀਆਂ ਮਾਰਦੇ ਆ ਉਹ।
ਹਾਂ, ਚਾਹੇ
ਥੋੜਾ ਜਿਹਾ
ਭਰਾਵਾ ਇੱਥੇ ਆ ਕੇ ਕਰੀ ਤਾਂ ਜਾਂਦੇ ਯਾਰ।
ਜਿਹੜੇ ਠੱਗੀ ਮਾਰਦੇ
ਸਾਨੂੰ ਆ ਕੇ ਕਹੀ ਜਾਂਦੇ ਆ, ਉਹਨਾਂ ਨੂੰ ਕਹੋ ਯਾਰ।
ਸਾਡੇ ਮਗਰ ਆ ਕੇ ਤੁਸੀਂ ਉਹਨਾਂ ਨੂੰ ਫੜੋ ਨਾ ਜਾ ਕੇ।
ਸਾਨੂੰ ਆ ਕੇ, ਇੱਕ ਮਿੰਟ, ਸਾਨੂੰ ਆ ਕੇ ਤੁਸੀਂ ਕਹੀ ਜਾਂਦੇ ਹੋ, ਆ ਗਿਆ ਇੱਕ ਆ ਗਿਆ, ਆ ਖੜੇ ਨੇ, ਉਹ 10 ਲੱਖ ਦੀ ਠੱਗੀ ਮਾਰੀ ਬੈਠੇ ਯਾਰ।
ਉਹ 10 ਲੱਖ ਦੀ ਠੱਗੀ ਮਾਰ ਕੇ ਭੱਜ ਗਿਆ, ਤੁਹਾਡੇ ਕੋਲੇ ਬੈਠਾ ਉਹ। ਤੁਸੀਂ ਕਿਰਾਇਆ ਲੈਂਦੇ ਉਹਨਾਂ ਤੋਂ, ਤੁਸੀਂ ਸੈਂਟਰ ਦਿੱਤੀ ਹੋਈ ਆ ਉਹਨਾਂ ਨੂੰ।
ਫਿਰ ਅਸੀਂ ਤਾਂ ਤੁਹਾਨੂੰ ਕੁਝ ਨਹੀਂ ਕਹਿ ਰਹੇ
ਜੇ ਬੁਲਾਓ ਉਹਨਾਂ ਨੂੰ ਬਾਹਰ।
ਓਏ।
ਤੁਸੀਂ ਸੈਂਟਰ ਦਿੱਤੀ ਉਹਨਾਂ ਨੂੰ।
ਜਾ ਕੇ ਆਇਆ ਦਫ਼ਤਰ ਚੋਂ ਤਾਂ ਹੁਣ ਦਫ਼ਤਰ ਤਾਂ ਮੇਰੀ ਗੱਲ ਸੁਣ, ਬੈਠੇ ਤਾਂ ਮਾਲ ਦੀ ਪ੍ਰਾਪਰਟੀ 'ਚ ਹੀ ਆ ਭਰਾਵਾ ਉਹ।
ਜਾਓ ਯਾਰ, ਨਿਬੇੜੋ ਕੰਮ, ਨਿਬੇੜੋ ਆਪਣਾ।
ਤੁਸੀਂ ਮੈਡਮ ਨਾਲ ਆਪਦੀ ਨਾਲ ਆਪੇ ਹੀ ਗੱਲ ਕਰ ਲਓ।
ਆਲਵੇਜ਼ ਇਮੀਗ੍ਰੇਸ਼ਨ ਮੁਰਦਾਬਾਦ, ਕਰਨਦੀਪ ਰੰਗੜਾ ਮੁਰਦਾਬਾਦ, ਅਮਨਦੀਪ ਰੰਗੜਾ ਮੁਰਦਾਬਾਦ, ਸ਼ਾਈਨ ਇਮੀਗ੍ਰੇਸ਼ਨ ਮੁਰਦਾਬਾਦ। ਉਹ ਸੁਣੋ ਬਾਈ, ਕੀ ਰੌਲਾ? ਸੁਣੋ ਬਾਈ, ਅਸੀਂ ਫਿਰ 2 ਮਿੰਟਾਂ ਚਲੇ ਜਾਣਾ। ਗੱਲ ਸੁਣੋ, ਇੱਕ ਤਾਂ ਇੱਥੇ 7ਵੀਂ ਫਲੋਰ ਤੇ ਬੈਠੇ ਆ ਠੱਗ ਸ਼ਾਈਨ ਵੀਜ਼ਾ, ਇੱਕ ਹੈਗੇ 9ਵੀਂ ਮੰਜ਼ਿਲ ਤੇ। ਦੋਹਾ ਇੱਕੋ ਹੀ ਚੀਜ਼ ਆ, ਦੋ ਥਾਵਾਂ ਤੇ ਦਫ਼ਤਰ ਖੋਲੀ ਬੈਠੇ ਆ।
ਉਹ ਇੱਕ ਮਿੰਟ ਖੜ ਜਾ, ਪਹਿਲਾਂ ਮੈਂ ਕਰ ਲੈਣਾ।
ਆਹ ਮਾਲ ਵਾਲੇ ਮੈਨੂੰ ਘੜੀਸੀ ਜਾਂਦੇ ਆ, ਉਹਨਾਂ ਨੂੰ ਕੁਝ ਨਹੀਂ ਕਹਿੰਦੇ।
10 ਲੱਖ ਰੁਪਇਆ ਲੈ ਕੇ ਜਾਲੀ ਵੀਜ਼ਾ ਲਵਾਤਾ। ਅਸੀਂ ਸਵੇਰ ਦੇ ਬੈਠੇ, ਕਹਿੰਦੇ ਪੈਸੇ ਤੁਹਾਨੂੰ ਦੇ ਦਾਂਗੇ, ਪਰ ਅੱਜ ਸਾਡੇ ਕੋਲ ਤਾਂ ਪੈਸੇ ਹੈ ਨਹੀਂ। ਅਸੀਂ ਕਿਹਾ ਸਾਨੂੰ ਦੇ ਦਿਓ 5 ਲੱਖ, 5 ਲੱਖ ਦਾ ਤੁਹਾਨੂੰ ਅਸੀਂ ਭਾਈ 10 ਦਿਨ ਦੇ ਦਾਂਗੇ ਟਾਈਮ। ਸਵੇਰ ਦਾ ਕਹਿੰਦੇ ਜੀ ਬਹਿ ਜਾਓ ਜੀ, ਬਹਿ ਜਾਓ ਜੀ, ਬਹਿ ਜਾਓ ਜੀ। ਹੁਣ ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂ। 10 ਲੱਖ ਰੁਪਇਆ ਦੇ ਕੇ ਕਿਵੇਂ ਚੁੱਪ ਕਰਕੇ ਤੁਰ ਜੀਏ, ਸਾਨੂੰ ਦੱਸ ਦਿਓ, ਦੱਸੋ ਸਾਨੂੰ। ਆਹ ਮਾਲ ਵਾਲੇ ਸਾਨੂੰ ਫੜ ਫੜ ਘੜੀਸੀ ਜਾਂਦੇ ਆ। ਉਹ ਠੱਗਾਂ ਦੇ ਦਫ਼ਤਰ ਬੰਦ ਕਰੋ, ਤੁਸੀਂ ਉਹਨਾਂ ਨੂੰ ਸ਼ੈਲਟਰ ਦਿੱਤੀ ਹੋਈ ਆ। ਅੱਜ ਤਾਂ ਅਸੀਂ ਜਾਵਾਂਗੇ, ਅਗਲੇ ਹਫਤੇ ਟਰਾਲੀਆਂ ਭਰ ਕੇ ਆਵਾਂਗੇ। 26 ਤਰੀਕ ਨੂੰ ਇੱਥੇ ਆਉਣਾ ਚੰਡੀਗੜ੍ਹ ਦੇ ਵਿੱਚ। ਸਾਨੂੰ ਨਹੀਂ ਪਤਾ ਜੇ ਇੱਥੇ ਕੋਈ ਰੌਲਾ ਰੱਪਾ ਪੈ ਗਿਆ। ਸਿਕਿਉਰਿਟੀ ਵਾਲਿਆਂ 'ਚ ਸੁਣ ਲਓ, ਮਾਲ ਵਾਲਿਆਂ 'ਚ ਸੁਣ ਲਓ, ਸਾਡੇ ਤੋਂ ਬੁਰਾ ਕੋਈ ਨਹੀਂ। 10 ਲੱਖ ਰੁਪਈਆ ਦਰਖਤਾਂ ਨੂੰ ਨਹੀਂ ਲੱਗਦਾ। ਦੁੱਕੀ ਦੁੱਕੀ ਲੈ ਕੇ ਛੱਡਾਂਗੇ, ਦੁੱਕੀ ਦੁੱਕੀ। ਜੇ ਤੁਸੀਂ ਇਹਨਾਂ ਨੂੰ ਸ਼ੈਲਟਰ ਕਰਨਾ, ਅਸੀਂ ਪੂਰੇ ਮਾਲ ਦੇ ਖਿਲਾਫ ਮੋਰਚਾ ਲਾਵਾਂਗੇ। ਠੱਗੀ ਠੋਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੋਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਵੇਂ ਠੱਗ ਬਿਠਾ ਰੱਖੇ ਨੇ ਕਿ 10-10 ਲੱਖ ਰੁਪਇਆ ਲੈ ਕੇ ਮੁੜ ਕੇ ਕਹਿ ਦਿੰਦੇ ਨੇ ਕਿ 7 ਲੈ ਲਓ, 5 ਲੈ ਲਓ। ਕੀ ਗੱਲ, ਦਰਖਤਾਂ ਨੂੰ ਰੁਪਏ ਲੱਗਦੇ ਨੇ ਇਹ? ਅਸੀਂ ਕਹਾਂਗੇ ਵੀ ਠੱਗ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਲਵੇਜ਼ ਵੀਜ਼ਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਾਈਨ ਕੰਸਲਟੈਂਟ ਮੁਰਦਾਬਾਦ।
ਉਹ ਪਿਛਲੇ ਪਤਾ 5-6 ਸਾਲਾਂ ਤੋਂ ਠੱਗੀਆਂ ਮਾਰ ਰਿਹਾ।
ਭਾਈ, ਠੱਗੀਆਂ ਮਾਰ ਰਿਹਾ ਯਾਰ, ਤੁਸੀਂ ਉਹਨੂੰ ਭਾਈ ਬੈਠੋ ਉੱਥੇ। ਉਹਦਾ ਏਡਾ ਮੋਲ ਦੇਖ ਕੇ ਆਏ ਦਾ ਵੀ ਅੱਗੇ ਮੋਲ ਚ ਲਈ ਬੈਠਾ ਯਾਰ, ਕਮਰੇ ਵਿੱਚ ਠੱਗੀ ਤਾਂ ਵੀ ਮਾਰਦੇ ਹੋਣੇ ਇਹ।
ਥੋੜੇ ਜਿਹੇ ਥੱਲੇ ਗਾਓ ਤੇ ਫੇਰ ਆ ਜਾਓ ਦੂਜੇ।
ਇਹਨਾਂ ਕੋਲੇ ਬਾਈ ਭਾਈ ਸਾਹਿਬ ਕੋਈ ਪਹੁੰਚ ਨਹੀਂ ਸਕਦਾ ਨਾ ਕੋਲ ਤੇ।
ਨਹੀਂ, ਪਹਿਲਾਂ ਜਾਂਦੇ ਨੇ ਆਖਰੀ ਉਹਨੇ ਕਾਲ ਨਾ ਚਲੇ ਆਂਦੇ ਤਾਂ।
ਨਾਲ ਲੈ ਜਾ, ਨਾਲ ਲੈ ਜਾਓ।
ਪਰਲੀ ਚ ਆ ਜਾਓ, ਪਰਲੀ ਚ ਆ ਜਾਓ, ਪਰਲੀ ਆ।
ਚਲੋ, ਚਲੋ ਜੀ।
ਜਾਣੀ ਨਹੀਂ ਇਹ।
ਥੱਲੇ ਚੱਲੇ, ਹੋਰ ਉੱਤਰ ਜਾਓ ਯਾਰ, ਇੱਕ ਦੋ ਉੱਤਰ ਜਾਓ ਯਾਰ। ਚਲੋ, ਚਲੋ, ਬਸ, ਬਸ। ਜਾਊਗੀ, ਦੇਖੀ, ਹੋਰ ਉੱਤਰ
ਚੱਲ ਗਈ ਬਸ।
ਸਾਡਾ ਕੋਈ ਬਾਈ ਜੀ ਨਹੀਂ ਕਰਦਾ ਹੈਗਾ, ਸਾਨੂੰ ਵੀ ਪਤਾ ਹੈਗਾ ਯਾਰ, ਅਸੀਂ ਪੜ੍ਹੇ ਲਿਖੇ ਆਂਗੇ ਯਾਰ ਵੀ ਇਹ ਕੋਈ ਕੰਮ ਸਾਨੂੰ ਮਾਲ ਦੇ ਵਿੱਚ, ਪਰ ਜੇ ਉਹ ਤੁਹਾਡੇ ਮਾਲ ਦੇ ਵਿੱਚ ਸ਼ੈਲਟਰ ਤਾਂ ਇੱਥੇ ਹੀ ਆ ਨਾ ਉਹਨਾਂ ਦਾ।
ਕੋਈ ਵਾਧੂ ਪੈਸੇ ਕਿਸੇ
ਅਸੀਂ ਫਿਰ ਇਹਦਾ ਮਤਲਬ ਜੇ ਮਾਲ 'ਚ ਨਹੀਂ, ਫਿਰ ਅਸੀਂ ਨਾ ਆਈਏ, ਅਸੀਂ ਰੁਪਈਏ ਨਾ ਲਈਏ ਆਪਦੇ?
ਤੁਹਾਨੂੰ ਉਹੀ ਸਮਝਾ ਰਿਹਾ, ਉਹਨਾਂ ਦਾ ਬਿਲਡਿੰਗ ਪਿੱਛੇ ਅਲੱਗ ਹੈ।
ਵੀਰੇ, ਫਿਰ
ਇੱਧਰ ਦੀ ਲੰਘਾਉਂਦੇ ਸਾਨੂੰ।
ਹੈ ਇੱਕ ਹੈ ਵੀ ਇੱਕੇ ਸਪੇਸ।
ਇੱਧਰ ਦੀ ਲੰਘਾਉਂਦੇ।
ਤੁਹਾਡਾ ਕਾਰਡ ਯੂਜ਼ ਕਰਕੇ ਲਿਆਇਆ।
ਸਾਨੂੰ ਦੱਸ ਦੋ ਗੇਟ ਕਿੱਥੇ ਆ, ਇੱਧਰ ਦੀ ਲੰਘਾਉਂਦੇ।
ਨਹੀਂ ਨਹੀਂ, ਆਪਣਾ ਤਾਂ ਸਾਨੂੰ ਤਾਂ ਸਿੱਧਾ ਰਾਹ ਪਤਾ, ਅਸੀਂ ਤਾਂ ਉੱਥੋਂ ਦੀ ਹੀ ਆਵਾਂਗੇ। ਚਲੋ ਅਸੀਂ ਹੁਣ ਤਾਂ ਬਸ ਹੋ ਗਿਆ।
ਬਠਿੰਡੇ ਜਾਣਾ ਅਸੀਂ, ਜੇ ਚਾਹ ਚੂਹ ਪਿਆਉਂਗੇ ਤਾਂ ਆ ਜਾਂਦੇ ਆ।
ਕੋਈ ਨਹੀਂ, ਆ ਜਾਂਦੇ ਆ।
ਕੀ ਹੈ ਇੱਧਰ?
ਇਹ ਤਾਂ ਐਂਟਰੀ ਦਿਖਾਉਂਦਾ ਜੀ ਉਹਨਾਂ ਦੀ।
ਨਹੀਂ ਨਹੀਂ, ਆਪਾਂ ਨੂੰ ਦੇਖਣੇ ਆ।
ਬਾਈ ਯਾਰ ਠੀਕ ਆ, ਬਸ ਓਕੇ ਆ ਯਾਰ।
ਬਸ ਅਸੀਂ ਚੱਲਿਆ, ਕੋਈ
ਮੈਂ ਕਿਹਾ ਪਲੀਜ਼।
ਬੰਦ ਕਰ ਦੇ।
ਨਹੀਂ, ਉਹ ਤਾਂ ਚਲੋ ਕੋਈ ਨਾ, ਨਹੀਂ ਨਹੀਂ, ਉਹਦੇ ਨਾਲ
ਚੱਲੀ ਜਾ, ਸਭ ਰਸਤਾ ਪਤਾ ਲੱਗ।
ਲਾਈਵ ਆ। ਉਹ ਵੀਰੇ, ਇੱਧਰੋਂ ਤਾਂ ਹੈਗੀ ਆ ਬਿਲਡਿੰਗ ਤਾਂ ਆਪਣੀ ਦੀ ਬੈਠੇ ਆ ਮਾਲ ਦੀ ਨਾ, ਉਹਨੂੰ ਜ਼ਿਆਦਾ ਬੋਲੋ ਇੱਥੋਂ ਅਗਲੇ ਪਾਸੇ ਉੱਪਰ ਉਹਨਾਂ ਦਾ ਅਸਰ ਨਹੀਂ ਪੈਂਦਾ, ਤੁਸੀਂ ਦੋਨੋਂ ਹਾਂ।
ਅਸੀਂ ਤਾਂ ਸਵੇਰੀ ਬੰਦ ਦੇ ਰੌਲਾ ਅਸੀਂ ਨਹੀਂ ਪਾਇਆ ਨਾ।
ਯਾਰ ਇੱਧਰ ਨਹੀਂ ਕਰਨੀ ਤੁਹਾਡੇ ਬੰਦੇ।
ਤਰੀਕੇ ਨਾਲ
ਯਾਰ ਬਥੇਰੀਆਂ ਹੋਈਆਂ ਤੇ ਯਾਰ ਥੋੜੀ
FIR ਤੋਂ ਆਇਆ ਉਹ ਲੈ ਕੇ ਕਰਾ ਕੇ ਆਇਆ ਸੀ।
ਕਾਨੂੰਨ 'ਚ ਲਿਖਿਆ ਨਹੀਂ ਲਿਖਿਆ ਨਾ, ਇਹ ਧੱਕੇ ਨਾਲ ਧੱਕਾ ਚੱਲਦਾ ਹੈ। ਜਦੋਂ ਧੱਕਾ ਕਰਦੇ ਆ ਸਾਡੇ ਪੈਸੇ ਦਿੰਦੇ ਤਾਂ ਅਸੀਂ ਧੱਕਾ ਕਰਦੇ ਹਾਂ।
ਕਹਿ ਰਿਹਾ ਵੀ ਮਾਲ ਏਰੀਆ ਦੇ ਵਿੱਚ ਇਹ ਨਾ ਕਰੋ।
ਗੈਰ ਕਾਨੂੰਨੀ ਨੂੰ ਗੈਰ ਕਾਨੂੰਨੀ ਨਾਲ ਰੋਕਿਆ ਜਾਊਗਾ।
ਤੁਸੀਂ ਇੱਥੇ ਨਾਰੇ ਲਾਣੇ ਇੱਥੇ ਲਗਾਓ, ਉਹਨਾਂ ਦੇ ਆਫਿਸ ਸਪੇਸ ਮੂਹਰੇ ਲਗਾਉਣੇ ਉੱਥੇ ਲਗਾਓ।
ਕੱਢੋ ਯਾਰ ਇੱਥੋਂ।
ਜੇ ਸਾਨੂੰ ਲੋੜ ਪਈ ਤਾਂ ਅਸੀਂ ਆ ਗਏ।
ਓਏ ਆ ਜਾ ਯਾਰ, ਕਿਉਂ ਚਿਰਿਆ ਕਰੀ ਜਾਂਦੇ, ਚੱਲੀਏ।
ਤੁਸੀਂ ਉਹਨਾਂ ਨੂੰ ਤਾਂ ਕਹੋ ਮਣਾ ਯਾਰ ਵੀ ਪੈਸੇ ਦਿਓ, ਉਹਨਾਂ ਨੂੰ ਜ਼ਮੀਨ ਕਹਿੰਦੇ।
ਉਹਨਾਂ ਨਾਲ ਗੱਲ ਕਰੋ ਵੀ ਭਾਈ ਸਾਡੇ ਰੌਲਾ ਨਾ ਪਾਓ।
ਹਾਂ, ਉਹ
ਦੋ ਥਾਵਾਂ ਤੇ ਅਲੱਗ ਅਲੱਗ ਨਾਵਾਂ ਤੇ ਦਫ਼ਤਰ ਖੋਲੀ ਬੈਠੇ।
ਅੱਛਾ, ਜੇ ਹੁਣ ਸਾਡੀ ਉਹਨਾਂ ਨੇ ਨਾ ਰੁਪਈਏ ਦਿੱਤੇ ਸਾਡੇ, ਅਸੀਂ ਵੀਰੇ ਮਾਲ ਦੇ ਮੂਹਰੇ ਵੀ ਆ ਕੇ ਬੈਠਾਂਗੇ।
ਚਲੋ ਉਹ ਤਾਂ ਬਾਅਦ ਦੀ
ਹਾਂ, ਨਹੀਂ, ਉਹ ਅਸੀਂ ਤੁਹਾਨੂੰ ਅੱਜ ਦੱਸ ਕੇ ਜਾ ਰਹੇ ਹਾਂ ਵੀ ਅਸੀਂ ਮਾਲ ਦੇ ਮੂਹਰੇ ਵੀ ਆ ਕੇ ਬੈਠਾਂਗੇ।
ਹਫਤੇ ਸਾਡਾ ਉਹ ਕੰਮ ਨਿਬੇੜ ਦੇ।
ਕਿਉਂਕਿ 6 ਸਾਲ ਹੋ ਗਏ ਠੱਗੀਆਂ ਮਰੀ ਜਾਂਦਾ ਬਾਈ ਇਹ। ਤੁਸੀਂ ਤਾਂ ਬੰਦ ਨਹੀਂ ਕਰਾਉਂਦੇ, ਫਿਰ ਕਰਾਉਣਾ ਹੀ ਪੈਣਾ ਕਿਸੇ ਨੂੰ ਤਾਂ ਬੰਦ। ਬਾਈ ਜੀ, ਬਾਈ ਜੀ, ਇਹਨੇ ਨਾ ਅੱਜ ਤੱਕ 6 ਸਾਲ ਹੋ ਗਏ ਨੂੰ ਇੱਕ ਵੀ ਬੰਦਾ ਨਹੀਂ ਚੜਾਇਆ, ਇੱਕ ਵੀ। ਸਾਰੀਆਂ ਛੁੱਟੀਆਂ ਹੀ ਹੈ, ਇੱਕ ਵੀ ਬੰਦਾ ਨਹੀਂ ਚੜਾਇਆ, ਇੱਕ ਵੀ।
ਇੱਥੋਂ ਦੇਸਾਂ ਨੂੰ ਤੁਹਾਨੂੰ ਨਾਂ ਦੱਸਦਾ, ਹਾਂ, ਸ਼ਾਈਨ ਵੀਜ਼ਾ 7ਵੇਂ ਫਲੋਰ ਤੇ।
ਨੌਵੇਂ ਤੇ ਆਲਵੇਸ, ਨੌਵੇਂ ਤੇ ਆਲਵੇਸ।
ਆਏ ਬਈ ਸਾਡੇ ਸਾਰਿਆਂ ਦੀ ਨੇ, ਸਾਡੇ ਸਾਰਿਆਂ ਦੀ।
ਨੌਵੇਂ ਤੇ ਆਲਵੇਸ ਇਮੀਗ੍ਰੇਸ਼ਨ ਹੈ ਨਾ।
ਉਹਨੂੰ ਕਹੇ ਵੀ ਭਾਈ ਇਹਦਾ ਮਸਲਾ ਹੱਲ ਕਰ ਲਓ, ਇਹ ਤਾਂ 7 ਦਿਨਾਂ ਨੂੰ ਇੱਥੇ ਪਏ ਆ। ਅਸੀਂ ਤਾਂ ਅੱਜ ਤਾਂ ਜਾਂਦੇ ਹਾਂ, ਜਾਂਦੇ ਵੀ ਜਿੰਨੀ ਹੋਈ ਹੋਣੀ ਕਰਾਂਗੇ, ਪਰ ਪੈਸੇ ਸਾਨੂੰ ਮਾਂ ਮਿਲਣੇ ਆ ਤਾਂ ਹੋਰ ਲਾਉਣਾ ਜੀ। ਭਾਈ ਇਹ ਤਾਂ ਬਾਈ ਜੀ ਤੂੰ ਸਾਡਾ ਭਰਾ ਹੈ ਪੱਕਾ ਹੈ। ਅਸੀਂ ਤਾਂ ਕਹਿੰਦੇ ਭੋਲੇ ਭਾਲੇ ਜ਼ਮੀਨਾਂ ਦੀ ਬਾਤ ਉੱਥੇ ਜਾਂਦੇ ਆ, ਉਹਨਾਂ ਕੋਲ ਜ਼ਮੀਨਾਂ ਵੇਚ ਵੇਚ ਕੇ ਆਉਂਦੇ ਆ। ਘਰਾਂ ਦੇ ਜ਼ਮੀਨਾਂ ਵੇਚ ਵੇਚ ਕੇ ਫਿਰ ਨਾਲ ਦੋ ਕਨਾਲ ਵੇਚ ਕੇ ਆਉਂਦੇ ਆ। ਇਹ ਮੌਜਾਂ ਠੱਗੀ ਮਾਰ ਕੇ ਫਿਰ ਚੰਗੀਆਂ ਕਰਦੇ ਨਹੀਂ ਤਾਂ ਚਲੋ ਇਹ ਥੱਲੇ ਜਾਊਗੀ ਅੱਜ ਥੱਲੇ ਆਉਂਦੀ ਆ ਇੱਥੇ ਹੈ ਜਮਾ ਥੱਲੇ ਥੱਲੇ ਚੱਲਣਾ। ਹਾਂ, ਥੱਲੇ ਚੱਲਣਾ, ਹਾਂ ਇੱਧਰ ਹੀ ਚੱਲਣਾ। ਉੱਥੇ ਗੋਰੇ ਖੜਾ ਤੇ ਬੰਦਾ ਵੀ ਖੜਾ ਹੈ। ਗੋਰੇ ਖੜੇ ਉਹ
ਆਇਆ ਸੀ ਫਿਰ ਥੱਲੇ ਤਾਂ ਆਪਾਂ
ਆਪਾਂ ਤਾਂ ਬਾਹਰ ਆ ਗਿਆ ਅਸੀਂ ਥੱਲੇ।
ਤੇਰੀ ਗੱਡੀ ਕਿੱਥੇ ਆ?
ਕਿੱਥੇ?
ਸਾਡੀ ਗੱਡੀ ਪਾਰਕਿੰਗ ਵਿੱਚ ਆ ਨੀਚੇ।
ਅੱਛਾ, ਮੇਰੇ ਤਾਂ ਬਾਹਰ ਖੜੀ ਹੈ ਜੀ।
ਤੇਰੀ ਗੱਡੀ ਕਿੱਥੇ? ਸਾਡੀ ਮਿੰਟ ਜੀ, ਫਿਰ ਮੈਂ ਤਾਂ ਜਾਵਾਂ, ਮੇਰੇ ਤਾਂ ਘਟਾ ਕੇ ਜਾ ਗੱਡੀ ਤੂੰ।
ਆਪਾਂ ਐ ਕਰਦੇ ਇੱਕ ਮਿੰਟ, ਉਹ ਵੱਡੇ ਬਾਲਾਂ ਰੱਖਦਾ ਸੀ, ਉਹ ਮੇਰੀ ਕੁਛ ਕਹਿੰਦਾ ਹੋਊਗਾ, ਉਹ ਕਹਿੰਦਾ ਆਪਾਂ ਨੂੰ ਡੀਕਦੇ ਇੱਧਰ ਆ ਜਾਓ। ਉਹ ਜਿਹੜਾ ਵੱਡੇ ਵੱਡੇ ਬਾਲਾਂ ਵਾਲਾ ਆਪਾਂ ਉੱਥੇ ਗੱਲ ਕਰਾਂ ਬੂਟੇ ਨਾਲ। ਹਾਂ, ਉਹ ਕਹਿੰਦਾ ਮੈਂ ਗੱਲ ਕਰਨੀ, ਉਹ ਬਾਹਰ ਖੜਾ।
ਮੈਂ ਕਿਹੜਾ ਰੈਡੀ ਸੀ।
ਉਹ ਨਹੀਂ ਨਹੀਂ, ਉਹਦਾ ਕੀ ਆਪਰੇਸ਼ਨ ਬਣਿਆ ਹੋਇਆ ਚਲੋ ਬਸ ਠੀਕ ਹੈ, ਚਲੋ ਗੱਡੀ ਬਾਈ
ਮੇਰੀ ਗੱਡੀ ਕਢਾ ਯਾਰ।
ਚਲੋ ਚਲੋ ਚਲੋ।
ਮੈਂ ਕਿਹੜਾ ਲਾਉਣਾ ਇਸ ਵਕਤ?
ਚਾਹ ਪੀ ਕੇ ਜਾਇਓ।
ਓਏ ਹੁਣ ਨਹੀਂ ਕਰਦੇ ਭਰਾਵਾ, ਐ ਕਿਉਂ ਫਿਰਦੇ ਹੋ ਮੱਖੀਆਂ ਵਾਂਗੂ? ਹੁਣ ਨਹੀਂ ਕਰਦੇ ਅਸੀਂ, ਜਦੋਂ ਕਰਨਾ ਸੀ ਕਰਤਾ ਜਿਹੜਾ ਕਰਨਾ ਸੀ। ਇੱਕ ਮਿੰਟ ਇੱਥੇ ਮੜੇ ਤੁਸੀਂ ਜਾਣਕਾਰੀ ਦੇ ਦਿਓ ਜੀ, ਇੱਧਰ ਹੀ ਆ ਜਾਓ।
ਯਾਰ ਦੇਤੀ ਜਾਣਕਾਰੀ।
ਬਸ ਵੀ ਅਸੀਂ ਚਲੋ।